Pro99 News ਤੁਸੀਂ ਦੇਖ ਰਹੇ ਹੋ ਤੇ ਮੈਂ ਅਰਮਿੰਦਰ ਸਿੰਘ ਹੀਰਾ। ਜ਼ਿਮਨੀ ਚੋਣ ਜਿਉਂ ਹੀ ਤਰਨਤਾਰਨ ਦੇ ਵਿੱਚ ਪਤਾ ਲੱਗਦਾ ਵੀ ਹੋਣੀ ਆ ਤੇ ਉਮੀਦਵਾਰ ਜਿਹੜੇ ਨੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਨੇ ਲੋਕਾਂ ਨੂੰ ਸਕੀਮਾਂ ਸਮਝਾਉਣ 'ਚ ਲੱਗੇ ਨੇ, ਆਪਣੀਆਂ ਪਾਰਟੀਆਂ ਵੱਲ ਰੁਝਾਨ ਕਰਾਉਣ ਲਈ ਲੱਗੇ ਹੋਏ ਨੇ। ਇਸੇ ਤਹਿਤ ਹੀ ਅੱਜ ਅਸੀਂ BJP ਦੇ ਸੀਨੀਅਰ ਪੁਰਾਣੇ ਜਿਹੜੇ ਹਲਕੇ ਦੇ ਵਿੱਚ ਰਹੇ ਨੇ ਰੌਕੀ ਬੁਰਜ ਜੀ ਨਾਲ ਮੁਲਾਕਾਤ ਕਰਨ ਪਹੁੰਚੇ ਹਾਂ। ਦੇਖਦੇ ਹਾਂ ਜਿਮਨੀ ਚੋਣ ਨੂੰ ਕਿਸ ਤਰ੍ਹਾਂ ਦੇਖਦੇ ਨੇ ਤੇ ਅਗਾਂਹ ਚੋਣ ਲੜਨ ਬਾਰੇ ਕੀ ਜਿਹੜਾ ਸਾਨੂੰ ਸਵਾਲ ਦਾ ਜਵਾਬ ਦਿੰਦੇ ਨੇ। ਬੁਰਜ ਸਾਹਿਬ, ਪਹਿਲੋਂ ਤੇ ਬਹੁਤ ਬਹੁਤ ਸਵਾਗਤ ਹੈ ਜੀ Pro99 News ਤੇ।
ਤੁਹਾਡਾ ਵੀ ਸਵਾਗਤ ਹੈ ਜੀ ਹੀਰਾ ਜੀ, ਵੀ ਮੇਰੇ ਘਰ ਆਏ ਜੀ।
ਬੁਰਜ ਸਾਹਿਬ, ਕਿਸ ਤਰ੍ਹਾਂ ਦੇਖਦੇ ਜਿਮਨੀ ਚੋਣ ਦਾ ਜਿਹੜਾ ਅਲਾਰਮ ਆ ਤਰਨਤਾਰਨ ਹਲਕੇ 'ਚ ਡਾਕਟਰ ਸਾਹਿਬ ਦੇ ਜਾਣ ਤੋਂ ਪਿੱਛੋਂ ਉਹਨਾਂ ਦੀ ਬੇਵਕਤੀ ਮੌਤ ਤੇ ਜਿਹੜਾ ਵਾ ਉਹ ਵੱਜ ਚੁੱਕਾ ਵਾ, ਕਿਸ ਤਰ੍ਹਾਂ ਦੇਖਦੇ ਹੋ? ਪਾਰਟੀਆਂ ਵੱਖ-ਵੱਖ, ਜਿਵੇਂ ਸਭ ਨਾਲੋਂ ਜ਼ਿਆਦਾ ਲਾਈਏ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੀ ਲਾਈਨ ਐਡੀ ਕੁ ਲੰਬੀ ਆ ਵੀ ਸਮਝ ਨਹੀਂ ਆ ਰਿਹਾ ਵੀ ਪ੍ਰਧਾਨ ਕੌਣ ਆ, ਉਮੀਦਵਾਰ ਕੌਣ ਆ, ਕਿਉਂਕਿ ਰੇਸ ਬਹੁਤ ਜ਼ਿਆਦੀ, ਅਜੇ ਉਹਨਾਂ ਦਾ ਸੰਸਕਾਰ ਨਹੀਂ ਹੋਇਆ ਤੇ ਸੋਸ਼ਲ ਮੀਡੀਆ ਤੇ ਫੋਟੋਆਂ ਵਾਇਰਲ ਹੋਣ ਲੱਗ ਗਈਆਂ। ਸਿਆਸਤ ਤੁਸੀਂ ਲੰਮੇ ਸਮੇਂ ਤੋਂ ਕਰਦੇ, ਬੜੀ ਦੇਖੀ ਆ, ਕਦੀ ਇਸ ਤਰ੍ਹਾਂ ਦੀ ਵੀ ਦੇਖੀ ਆ ਜੀ?
ਦੇਖੋ ਹੀਰਾ ਜੀ, ਇਹ ਤੇ ਤੁਸੀਂ ਗੱਲ ਕਰ ਰਹੇ ਜੇ ਕਿ ਜਦੋਂ ਡਾਕਟਰ ਸਾਹਿਬ ਦਾ ਸੰਸਕਾਰ ਨਹੀਂ ਹੋਇਆ, ਪਰ ਜਦੋਂ ਡਾਕਟਰ ਸਾਹਿਬ ਅਜੇ ਹੈਗੇ ਸੀ ਨਾ ਜੀ, ਉਦੋਂ ਵੀ ਤੁਹਾਨੂੰ ਪਤਾ ਲੱਗਾ ਹੋਊ ਲੋਕ ਤੇ ਬੜੇ ਚਿਰ ਦੇ ਇਸ ਚੀਜ਼ ਦਾ ਜਿਹੜੇ ਵੇਟ ਕਰਨ ਡਏ ਸੀ।
ਹਾਂਜੀ,
ਮੈਨੂੰ ਤੇ ਹੈਰਾਨਗੀ ਆ ਕਿ ਲੋਕਾਂ ਦੀ ਇਨਸਾਨੀਅਤ ਕੀ ਹੈ। ਉਦੋਂ ਦੇ ਲੋਕ ਕਈ ਸਾਨੂੰ ਵੀ ਕਹਿੰਦੇ ਸੀ ਵੀ ਆਪਣੀ ਜਿਮਨੀ ਤੁਹਾਡੀ ਆਣੀ, ਅਸੀਂ ਕਹਿਣਾ ਜੀ ਨਹੀਂ, ਪਰਮਾਤਮਾ ਉਹਨਾਂ ਨੂੰ ਸਵਾਸ ਬਖਸ਼ੇ ਵੀ ਜਿਹੜਾ ਡਾਕਟਰ ਸਾਹਿਬ ਆ ਉਹ ਆਪਣੀ ਲੰਬੀ ਉਮਰ ਜਿਹੜੀ ਭੋਗਣ। ਸੋ ਇਹ ਆ ਕਿ ਚਲੋ ਕਿਸੇ ਦੇ ਕਿਹਾ ਕੁਛ ਨਹੀਂ ਹੁੰਦਾ, ਉਹ ਜੋ ਕੁਦਰਤ ਨੂੰ ਭਾਉਂਦਾ ਉਹੀ ਹੁੰਦਾ। ਸੋ ਦੂਸਰੀ ਜਿਹੜੀ ਗੱਲ ਤੁਸੀਂ ਕਹਿੰਦੇ ਜੇ, ਮੈਂ ਵੀ ਸੁਣਿਆ ਕਈ ਐਸੇ, ਮਤਲਬ ਕੀ ਉਹਨਾਂ ਦਾ ਆਪਾਂ ਲਫ਼ਜ਼ ਵਰਤੀਏ ਵੀ ਇਹੋ ਜਿਹੇ ਘਟੀਆ ਲੀਡਰ ਨੇ ਜਿਹੜੇ, ਕਿਉਂਕਿ ਹੁਣ ਵੇਖੋ ਜੋ ਤੁਸੀਂ ਆ ਮੇਰੀ ਆਪਣਾ ਜਿਹੜੀ ਆਵਾਜ਼ ਆ ਲੋਕਾਂ ਤੱਕ ਪਹੁੰਚਾ ਰਹੇ, ਉਹੋ ਜਿਹੇ ਲੀਡਰਾਂ ਨੇ ਵੀ ਸੁਣਨੀ ਆ। ਮਤਲਬ ਉਹ ਸੁਣ ਕੇ ਉਹਨਾਂ ਦੇ ਗੁੱਸਾ ਆਉਂਦਾ ਵਾ। ਸਾਨੂੰ ਉਹਨਾਂ ਬੰਦਿਆਂ ਨੇ ਦੱਸਿਆ ਜਿਨ੍ਹਾਂ ਤੋਂ ਉਹਨਾਂ ਨੇ ਪੁੱਛਿਆ ਜੀ ਆਪਣਾ ਟਿਕਟ ਸਾਨੂੰ ਮਿਲ ਗਈ, ਉਹ ਅੱਗੋਂ ਉਹਨਾਂ ਨੇ ਆਖਿਆ ਕਿ ਭਰਾਵਾ ਇਹਨਾਂ ਦਾ ਸੰਸਕਾਰ ਤੇ ਹੋ ਲੈਣ ਦਿਓ। ਮਤਲਬ ਇਹੋ ਜਿਹੇ ਘਟੀਆ ਕਿਸਮ ਦੇ ਲੀਡਰ ਜਿਹੜੇ ਘਟੀਆ ਸਿਆਸਤ ਕਰਦੇ ਨੇ, ਪਤਾ ਨਹੀਂ ਕੀ ਇਹ ਲੋਕ ਸੋਚਦੇ ਨੇ। ਚਲੋ ਸਾਨੂੰ ਦੁੱਖ ਹੈ ਕਿ ਡਾਕਟਰ ਸਾਹਿਬ ਗਏ ਨੇ, ਇੰਜ ਨਹੀਂ ਸੀ ਹੋਣਾ ਚਾਹੀਦਾ। ਹਾਂ, ਹੁਣ ਜਦੋਂ ਇਹ ਮੌਕਾ ਬਣ ਗਿਆ, ਅਸੀਂ ਜਿਹੜਾ ਪਾਰਟੀ ਦੇ ਵਿੱਚ ਆਪਣਾ ਪੱਖ ਰੱਖ ਰਹੇ ਹਾਂ ਔਰ ਸਾਨੂੰ ਆਸ ਆ ਕਿ ਪਾਰਟੀ ਜਿਹੜੀ ਆ ਸਾਡੇ ਤੇ ਵਿਸ਼ਵਾਸ ਕਰੂਗੀ। ਅੱਗੋਂ ਜੋ ਪਾਰਟੀ ਨੂੰ ਮਨਜ਼ੂਰ ਹੈ ਔਰ ਜੋ ਪਰਮਾਤਮਾ ਨੂੰ ਮਨਜ਼ੂਰ ਹੈ, ਹੋਣਾ ਉਹੀ ਹੈ ਜੀ।
ਬੁਰਜ ਸਾਹਿਬ, ਮੇਰਾ ਸਵਾਲ ਥੋੜ੍ਹਾ ਜਿਹਾ ਟੇਢਾ ਵਾ, ਮਤਲਬ ਚਲੋ ਤੁਸੀਂ ਉਸੇ ਹਿਸਾਬ ਨਾਲ ਹੀ ਜਵਾਬ ਦੇ ਦਿਓ। ਪਾਰਟੀਆਂ ਸਾਰੀਆਂ 'ਚ ਜਿਹੜੇ ਨੇ ਦੋ ਫਾੜ ਹੁੰਦੇ ਨੇ, ਧੜੇ ਹੁੰਦੇ ਨੇ, ਪਰ ਤਕਰੀਬਨ ਜਿਹੜਾ ਪੁਰਾਣੇ ਸਮੇਂ ਦੇ ਵਿਚਰਦੇ ਨੇ ਉਹ ਇਹ ਸੋਚਦੇ ਨੇ ਵੀ ਧੜੇਬੰਦੀ ਖਤਮ ਕਰ ਲਈਏ। ਕਦੀ ਤੁਹਾਡੇ 'ਚ ਇਸ ਤਰ੍ਹਾਂ ਨਹੀਂ ਆਇਆ ਵੀ ਧੜੇਬੰਦੀ ਖਤਮ ਕਰਕੇ ਪਾਰਟੀ ਨੂੰ ਇਕਜੁੱਟ ਲੈ ਕੇ ਚੱਲੀਏ ਤੇ ਹਲਕੇ 'ਚੋਂ MLA ਜਾਂ MP ਆਪਾਂ ਜਿਤਾਇਆ ਕਰੀਏ?
ਵੇਖੋ, ਗੱਲ ਤੁਹਾਡੀ ਠੀਕ ਆ, ਕੋਈ ਨਿੱਕਾ ਜਿਹਾ ਪਰਿਵਾਰ ਹੋਵੇ ਉਹਦੇ ਵਿੱਚ ਵੀ ਇਹੋ ਜਿਹੀ ਫ੍ਰਿਕਸ਼ਨ ਆ ਜਾਂਦੀ ਹੈ ਨਾ ਜੀ।
ਹਾਂਜੀ ਹਾਂਜੀ
ਪਰ ਉਹਨਾਂ ਦੇ ਵਿੱਚ ਵੀ ਮਤਲਬ ਫਿਰ ਜਿਹੜਾ ਆਪਸ ਵਿੱਚ ਆਪਾਂ ਕਿਹੜੀ ਵੇਖਦੇ ਹਾਂ ਦੁਨਿਆਵੀ ਤੌਰ ਤੇ ਕੁਛ ਪਰਿਵਾਰ ਨੇ ਜੇ ਕਿਤੇ ਉਹਨਾਂ ਦੇ ਝਗੜਾ ਝਾਂਜਾ ਹੋ ਗਿਆ, ਕੋਈ ਗੱਲਬਾਤ ਹੋ ਗਈ, ਉਹ ਮੁੜ ਕੇ ਫਿਰ ਇਕੱਠੇ ਹੋ ਜਾਂਦੇ ਆ, ਕਿਉਂਕਿ ਉਹਨਾਂ ਦੇ ਜਿਹੜੇ ਵਿਚਾਰ ਮਿਲਦੇ ਹੁੰਦੇ ਆ, ਉਹ ਉਹਨਾਂ ਦਾ ਜਿਹੜਾ ਖੂਨ ਆ ਉਹ ਚੰਗਾ ਹੁੰਦਾ। ਪਰ ਇਹ ਕਿ ਕਈ ਵਾਰੀ ਕੁਛ ਖੂਨ ਐਸੇ ਹੁੰਦੇ ਆ ਜਿਨ੍ਹਾਂ ਦਾ ਸਾਰੀ ਉਮਰ ਭਾਵੇਂ ਸਕੇ ਭਰਾ ਹੋਣ, ਉਹਨਾਂ ਦਾ ਮਿਲਣ ਵਰਤਨ ਨਹੀਂ ਹੁੰਦਾ। ਸੋ ਕਈ ਵਾਰੀ ਇਹੋ ਜਿਹੀ ਗੱਲ ਹੁੰਦੀ ਆ ਵੀ ਜਦੋਂ ਲੀਡਰਾਂ ਦੇ ਵਿਚਾਰ ਆਪਸ ਵਿੱਚ ਦਿਨ ਰਾਤ ਦਾ ਫਰਕ ਹੋਵੇ ਤੇ ਇਹ ਜਿਹੜੇ ਆ ਵੀ ਧੜੇਬੰਦੀ ਜਿਹੜੀ ਇਸੇ ਤਰ੍ਹਾਂ ਰਹਿੰਦੀ ਹੈ। ਸੋ ਜੇ ਚੰਗੇ ਹੋਣ, ਆਪਣਾ ਕਹਿੰਦੇ ਵੀ ਜਿਹੜਾ ਦੁਸ਼ਮਣ ਆ ਉਹ ਵੀ ਦਾਨਾ ਹੋਣਾ ਚਾਹੀਦਾ ਹਨਾ, ਦਾਨਾ ਹੋਵੇ ਤਾਂ ਸਾਰਾ ਕੁਝ ਠੀਕ ਹੋ ਜਾਂਦਾ। ਪਰ ਕਈ ਵਾਰੀ ਕੁਛ ਘਟੀਆ ਕਿਸਮ ਦੇ ਲੀਡਰ ਹੁੰਦੇ ਆ ਜਿਨ੍ਹਾਂ ਦਾ ਆਪਸ ਵਿੱਚ ਫਿਰ ਤਾਲਮੇਲ ਨਹੀਂ ਹੋ ਸਕਦਾ।
ਰੌਕੀ ਬੁਰਜ ਜੀ, ਟਿਕਟ ਦੀ ਦਾਅਵੇਦਾਰੀ ਜਿਹੜੀ ਆ ਉਹ ਪਾਰਟੀ ਨੂੰ ਭੇਜ ਚੁੱਕੇ ਨੇ। ਵੈਸੇ ਤਾਂ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਹੀ ਰਹੇ ਜੇ, ਪਰ ਉਹਦੇ 'ਚ ਕਿਤੇ ਨਾ ਕਿਤੇ ਇੱਕ ਚਿਹਰਾ ਹੋਰ ਦਿਖਾਇਆ ਜਾ ਰਿਹਾ। ਤੁਸੀਂ ਆਪਣੀ ਦਾਅਵੇਦਾਰੀ ਪਾਰਟੀ ਨੂੰ ਲਿਖ ਕੇ ਭੇਜੀ ਹੈ ਜੀ?
ਨਹੀਂ ਜੀ, ਮੈਂ ਅਜੇ ਤੱਕ, ਕਿਉਂਕਿ ਵੇਖੋ ਇਹ ਤੇ ਕੱਲ੍ਹ ਭੋਗ ਪਿਆ ਡਾਕਟਰ ਸਾਹਿਬ ਦਾ ਨਾ ਜੀ, ਕਿਉਂਕਿ ਰੱਬ ਤੋਂ ਵੀ ਡਰਨਾ ਚਾਹੀਦਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਪਰ ਇਹ ਆ ਕਿ ਪਾਰਟੀ ਦੇ ਵਿੱਚ ਨਾਂ ਉੱਤੇ ਜਿਹੜਾ ਵਾ ਸਾਡੇ ਜਿੰਨੇ ਵੀ ਸਾਥੀ ਨੇ, ਮੇਰੇ ਜਿਹੜੇ ਪੁਰਾਣੇ ਸਾਥੀ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਸਾਰਿਆਂ ਨੇ ਮੇਰੇ ਤੋਂ ਬਿਨਾਂ ਹੀ ਨਾਂ ਜਿਹੜਾ ਪਹੁੰਚਾਇਆ ਵਾ। ਸੋ ਪਾਰਟੀ ਜਿਹੜੀ ਆ ਉਹਨਾਂ ਸਾਥੀਆਂ ਦੀ ਜਿਹੜਾ ਭਾਵਨਾ ਨੂੰ ਸਮਝੂਗੀ ਔਰ ਉਹ ਸਾਡੇ 'ਤੇ ਜਿਹੜਾ ਵਿਸ਼ਵਾਸ ਕਰੂਗੀ ਔਰ ਟਿਕਟ ਜਿਹੜੀ ਆ, ਕਿਉਂਕਿ ਹੁਣ ਵੇਖੋ ਇਸ ਟਾਈਮ ਸਾਡੇ ਜਿਹੜੇ ਨਵੇਂ ਪ੍ਰਧਾਨ, ਜਿਹੜੇ ਕਾਰਜਕਾਰੀ ਪ੍ਰਧਾਨ ਨਿਯੁਕਤ ਹੋਏ ਨੇ ਅਸ਼ਵਨੀ ਸ਼ਰਮਾ ਜੀ, ਮੈਨੂੰ ਇਸ ਚੀਜ਼ ਦੀ ਖੁਸ਼ੀ ਆ ਵੀ ਇਸੇ ਘਰ ਦੇ ਵਿੱਚ ਉਹ ਆਏ ਨੇ, ਉਹਨਾਂ ਨੇ ਬ੍ਰੇਕਫਾਸਟ ਵੀ ਕੀਤਾ ਵਾ ਔਰ ਕਿਉਂਕਿ ਮੇਰੀ ਜੁਆਇਨਿੰਗ ਉਹਨਾਂ ਨੇ ਕੀਤੀ ਸੀ ਔਰ ਬੜਾ ਵੱਡਾ ਇਕੱਠ, ਤੁਹਾਨੂੰ ਵੀ ਪਤਾ ਵਾ, 8-10 ਹਜ਼ਾਰ ਬੰਦੇ ਦਾ ਇਕੱਠ ਜਿਹੜਾ BJP ਦੇ ਵਿੱਚ, ਜੇ ਮੈਂ ਇਹ ਕਹਿ ਲਵਾਂ ਕਿ ਉਸ ਟਾਈਮ ਤੇ ਜਦੋਂ ਕਿਸਾਨੀ ਵਿਰੋਧ ਦੇ ਵਿੱਚ ਇੱਕ ਪਹਿਲਾ ਇਕੱਠ ਸੀਗਾ ਆਪਣਾ, ਜਿਹੜਾ ਸਾਰੇ ਪੰਜਾਬ ਨਾਲੋਂ ਵੱਡਾ ਇਕੱਠ ਸੀਗਾ, ਔਰ ਉਹ ਉਹਨਾਂ ਨੇ ਆਪਣੇ ਅੱਖੀਂ ਵੇਖਿਆ ਔਰ ਖੁਸ਼ ਹੋ ਕੇ ਗਏ ਨੇ, ਇੱਥੇ ਲੰਚ ਵੀ ਕੀਤਾ।
ਹਾਂਜੀ, ਹਾਂਜੀ ਹਾਂਜੀ।
ਫਿਰ ਉਹਨਾਂ ਨੇ ਵੇਖਿਆ ਕਿ ਸਾਡਾ ਪਰਿਵਾਰ ਜਿਹੜਾ ਸਾਰਾ ਪਰਿਵਾਰ ਆ ਕਿਸ ਤਰੀਕੇ ਨਾਲ ਲੋਕਾਂ ਦੀ ਜਿਹੜੀ ਸੇਵਾ ਕਰ ਸਕਦਾ। ਸੋ ਮੈਨੂੰ ਆਸ ਆ ਕਿ ਸਾਡੇ ਪ੍ਰਧਾਨ ਜੀ ਵੀ ਸਾਡੇ 'ਤੇ ਵਿਸ਼ਵਾਸ ਕਰਨਗੇ ਔਰ ਪਾਰਟੀ ਵਿਸ਼ਵਾਸ ਕਰੂਗੀ ਅੱਗੋਂ ਜੋ ਉਹਨਾਂ ਨੂੰ ਭਾਊਗਾ ਜੀ।
ਬੁਰਜ ਸਾਹਿਬ, ਹਲਕੇ 'ਚ ਵਿਚਰਦੇ ਜੇ, ਕਿਸ ਤਰ੍ਹਾਂ ਮਤਲਬ ਜਿਹੜਾ ਸਕੋਪ ਲੱਗਦਾ ਵਾ ਪਿੰਡਾਂ 'ਚ ਕਿਸ ਤਰ੍ਹਾਂ ਦਾ? ਕਿਉਂਕਿ ਚਲੋ ਸ਼ਹਿਰਾਂ ਦਾ ਸਿਸਟਮ ਬਣ ਫਿਰ ਵੀ ਥੋੜ੍ਹਾ ਫਰਕ ਹੁੰਦਾ, ਪਿੰਡਾਂ 'ਚ ਕਿਸ ਤਰ੍ਹਾਂ ਭਾਜਪਾ ਨੂੰ, ਪੰਜਾਬ 'ਚ ਮਤਲਬ ਥੋੜ੍ਹਾ ਜਿਹਾ ਪਾਰਟੀ ਦਾ ਸਿਸਟਮ ਜਿਹੜਾ ਉਹ ਮੋਦੀ ਸਾਹਿਬ ਕਰਕੇ ਚਲੋ ਬਹੁਤ ਉਹਨਾਂ ਕੰਮ ਕੀਤੇ ਵੀ ਆ। ਹੁਣ ਜਿਵੇਂ ਕਰਤਾਰਪੁਰ ਦੀ ਗੱਲ ਕਰੀਏ ਤੇ ਉਹਨਾਂ ਨੇ ਆਪਾਂ ਨੂੰ ਖੁਲ੍ਹਾ ਕੇ ਦਿੱਤਾ ਸੀ, ਚਲੋ ਇਸ ਵੇਲੇ ਬੰਦ ਆ, ਪਰ ਕਿਤੇ ਨਾ ਕਿਤੇ ਪੰਜਾਬ 'ਚ ਥੋੜ੍ਹਾ ਜਿਹਾ BJP ਦਾ ਦੂਜੇ ਤੀਜੇ ਨੰਬਰ ਵਾਲਾ ਸਿਸਟਮ ਜਿਹੜਾ ਉਹ ਐਤਕੀ ਤੁਹਾਨੂੰ ਲੱਗਦਾ ਕਿਤੇ ਵੀ ਕੱਟਿਆ ਕੱਟਿਆ ਜਾਊਗਾ?
ਨਹੀਂ ਜੀ, ਸਾਨੂੰ ਤੇ ਇਹ ਲੱਗਦਾ ਕਿ ਜਿਹੜੇ ਲੋਕ ਜਿਹੜੇ ਆ ਬਹੁਤ ਸਮਝਦਾਰ ਨੇ।
ਹਾਂਜੀ।
ਪਿਛਲੀ ਵਾਰੀ ਉਹਨਾਂ ਨੇ ਜਦੋਂ 2022 ਦੇ ਵਿੱਚ ਜਿਹੜੀ ਇਲੈਕਸ਼ਨ ਆਈ ਆ, ਉਦੋਂ ਸਾਰੀਆਂ ਪਾਰਟੀਆਂ ਨੂੰ ਨਕਾਰ ਕੇ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕੀਤਾ ਕਿ ਜਿਵੇਂ ਕਿ ਇਹਨਾਂ ਦਾ ਇੱਕ ਇਹ ਸੀਗਾ ਕਿ ਅਸੀਂ ਵੀ ਝਾੜੂ ਨਾਂ ਰੱਖਿਆ ਇਹਨਾਂ ਨੇ ਆਪਣੀ ਪਾਰਟੀ ਦਾ, ਵੀ ਝਾੜੂ ਵਾਲੇ, ਵੀ ਝਾੜੂ ਨਾਲ ਸਾਰੀ ਗੰਦਗੀ ਸਾਫ਼ ਕਰਨੀ ਆ, ਪਰ ਇਹਨਾਂ ਨੇ ਪਿਛਲੀਆਂ ਪਾਰਟੀਆਂ ਨਾਲੋਂ ਵੀ ਜ਼ਿਆਦਾ ਗੰਦ ਜਿਹੜਾ ਪਾ ਦਿੱਤਾ।
ਹਾਂਜੀ,
ਸੋ ਲੋਕ ਹੁਣ ਵੇਖੋ ਦਿੱਲੀ ਦੇ ਵਿੱਚ ਜਿਹੜੀ ਆ ਝਾੜੂ ਨੂੰ ਲੋਕਾਂ ਨੇ ਨਕਾਰਤਾ ਔਰ BJP ਦੀ ਸਰਕਾਰ ਆਈ ਹੈ, ਹਨਾ ਜੀ। ਉੱਥੇ ਵੇਖੋ ਜਿਹੜਾ ਹੁਣ ਹਰ ਇੱਕ ਜਿਹੜੀ ਆ ਆਪਣੀਆਂ ਜਿਹੜੀਆਂ ਸਾਡੀਆਂ ਭੈਣਾਂ ਉਹਨਾਂ ਦੇ ਖਾਤਿਆਂ ਦੇ ਵਿੱਚ 25-2500 ਰੁਪਈਆ ਜਿਹੜਾ ਜਾ ਰਿਹਾ। ਸੋ ਲੋਕ ਜਿਹੜੇ ਆ BJP ਤੇ ਵਿਸ਼ਵਾਸ ਕਰਨਗੇ। ਹੁਣ ਉਸੇ ਤਰ੍ਹਾਂ ਜਿਵੇਂ ਉਹਨਾਂ ਨੇ ਝਾੜੂ ਨੂੰ ਲਿਆਂਦਾ ਸੀਗਾ ਨਾ, ਉਹਦੇ ਨਾਲੋਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਆਪਣਾ ਜ਼ਿਆਦਾ ਮੈਚੋਰਿਟੀ ਦੇ ਨਾਲ ਜਿਹੜਾ ਵਾ BJP ਦੀ ਸਰਕਾਰ ਨੂੰ 2027 ਦੇ ਵਿੱਚ ਲੈ ਕੇ ਆਉਣਗੇ।
ਬੁਰਜ ਸਾਹਿਬ, ਸਹੀ ਤਰੀਕੇ ਨਾਲ ਅਗਰ ਕੰਮ ਹੁੰਦਾ ਵਾ, ਪਾਰਟੀ ਦੀਆਂ ਉਪਲਬਧੀਆਂ ਜਿਹੜੀਆਂ ਉਹ ਆਪਾਂ ਲੋਕਾਂ ਤੱਕ ਪਹੁੰਚਾਉਣੇ ਆ ਜਾਂ ਦੱਸਦੇ ਆ, ਫਿਰ ਤੇ ਗੱਲ ਹੁੰਦੀ ਆ। ਜੇ ਗੱਲ ਕਰੀਏ ਨਗਰ ਕੌਂਸਲ ਦੀ ਇਲੈਕਸ਼ਨ ਅਜੇ ਲੰਘ ਕੇ ਹੀ ਗਈ ਹੈ, 2-2.5 ਮਹੀਨੇ ਹੋਏ ਆ, ਉਹਦੇ ਵਿੱਚ BJP ਵੱਲੋਂ ਮਤਲਬ 25 ਵਾਰਡਾਂ 'ਚ ਵੱਖ-ਵੱਖ ਉਮੀਦਵਾਰ ਖੜੇ ਕੀਤੇ ਗਏ ਸੀ, ਇੱਕ ਵੀ ਉਮੀਦਵਾਰ ਦਾ ਨਾਂ ਬੰਨਾ, ਉਹ ਕਿਹੜਾ ਇਸ਼ਾਰਾ ਜੀ?
ਤੁਸੀਂ ਅੱਗੇ ਧੜੇਬੰਦੀ ਦੀ ਵੀ ਗੱਲ ਕੀਤੀ ਸੀ।
ਹਾਂਜੀ।
ਸੋ ਇਹੋ ਜਿਹਾ ਵੀ ਕੁਝ ਹੋ ਸਕਦਾ ਵਾ, ਕਿਉਂਕਿ ਜਦੋਂ ਆਪਣੇ ਚੰਗੇ ਮਾੜੇ ਬੰਦਿਆਂ ਦਾ ਆਪਸ ਵਿੱਚ ਸੁਮੇਲ ਨਾ ਬਣਦਾ ਹੋਵੇ ਤੇ ਇਹੋ ਜਿਹਾ ਵੀ ਕਾਰਨ ਹੋ ਸਕਦਾ ਕਿ ਜਾਂ ਤੁਹਾਡਾ ਜਿਹੜਾ ਮੋਢੀ ਆ ਉਹਨੇ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੁੰਦਾ।
ਬਿਲਕੁਲ।
ਔਰ ਉਹਨੇ ਸਾਰਿਆਂ ਦੀ ਸਲਾਹ ਨਾਲ ਚੱਲਣਾ ਹੁੰਦਾ ਔਰ ਉਹ ਏਕੇ ਵਿੱਚ ਬਰਕਤ ਹੈ, ਹਨਾ ਜੀ। ਵੇਖੋ ਇੱਕ ਉਂਗਲ ਜਿਹੜੀ ਹੈ ਇਹਨੂੰ ਕੋਈ ਵੀ ਮਰੋੜ ਦੂਗਾ, ਪਰ ਜਦੋਂ ਇੰਜ ਹੋ ਜਾਣਗੇ ਉਦੋਂ ਹੀ ਮੁੜਦਾ ਨਹੀਂ, ਇਹ ਤਾਕਤ ਬਣ ਜਾਂਦੀ। ਸੋ ਮੈਂ ਸਮਝਦਾ ਕਿ ਇਹ ਜ਼ਿੰਮੇਵਾਰੀ ਉਸੇ ਬੰਦੇ ਦੇ ਸਿਰ ਤੇ ਹੁੰਦੀ ਆ ਜਿਹਨੂੰ ਪਾਰਟੀ ਨੇ ਅੱਗੇ ਲਾਇਆ ਹੁੰਦਾ। ਪਰ ਜੇਕਰ ਬੰਦਾ ਕੋਈ ਹੰਕਾਰ ਦੇ ਵਿੱਚ ਹੋਵੇ ਜਾਂ ਕੋਈ ਉਹਦੀ ਮਨਸਾ ਕੁਝ ਹੋਰ ਹੋਵੇ, ਇਸ ਕਰਕੇ ਜਿਹੜੇ ਇਹੋ ਜਿਹੇ ਕੰਮ ਹੁੰਦੇ ਆ। ਪਰ ਇਹਦੋਂ ਪਹਿਲਾਂ ਤੁਸੀਂ ਵੇਖਿਆ ਕਿ ਮੌਜੂਦਾ ਜਿਹੜੇ BJP ਦੇ ਜਿਹੜੇ ਆ 7-8 MC ਇੱਥੇ ਰਹੇ ਆ, ਇਹਦਾ ਮਤਲਬ ਕਿ BJP ਨੂੰ ਇੱਥੇ ਤਰਨ ਤਾਰਨ ਦੇ ਵਿੱਚ ਲੋਕ ਪਸੰਦ ਕਰਦੇ ਨੇ। ਉਦੋਂ ਪਹਿਲਾਂ ਜਦੋਂ 19 ਵਾਰਡਾਂ ਹੁੰਦੀਆਂ ਸੀਗੀਆਂ, ਉਦੋਂ 9 MC ਇੱਥੇ ਰਹੇ ਨੇ ਹਾਂ, BJP ਦੇ ਇੱਥੇ 9 MC ਰਹੇ ਨੇ।
ਭਾਜਪਾ ਦੇ।
ਔਰ ਆਪਣਾ ਜਦੋਂ 23 ਵਾਰਡਾਂ ਹੋਈਆਂ ਉਦੋਂ 7 ਕੇ 8 ਸੀਗੇ ਨਾ ਜੀ, ਹੁਣ 25 ਸੀ। ਚਲੋ ਇਹ ਇਸ ਚੀਜ਼ ਦਾ ਸਾਨੂੰ ਮਤਲਬ ਖੇਦ ਵੀ ਆ ਕਿ ਸਾਡੀ ਜਿਹੜੀ ਆ ਕਮੇਟੀ ਦੇ ਵਿੱਚ ਜਿਹੜਾ ਹਿੱਸਾ ਨਹੀਂ ਪੈ ਸਕਿਆ। ਪਰ ਜੇ ਮੈਂ ਵੇਖਾਂ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੁੰਦੀ ਉਹਨੇ ਹਮੇਸ਼ਾ ਆਪਣੇ MC ਬਣਾ ਕੇ ਤੇ ਆਪਣੀ ਕਮੇਟੀ ਬਣਾਉਣੀ ਹੁੰਦੀ ਆ, ਪਰ ਬਣਾ ਤਾਂ ਉਹ ਵੀ ਨਹੀਂ ਸਕੀ। ਸੋ ਇਹ ਲੋਕਾਂ ਦੀ ਆਪਣੀ ਲੋਕਾਂ ਦਾ ਇੱਕ ਫਤਵਾ ਹੁੰਦਾ, ਉਹਨੂੰ ਮਨਜ਼ੂਰ ਕਰਨ ਆਪਣਾ ਜਿਹੜਾ ਮੰਨਣਾ ਪੈਂਦਾ।
ਰੌਕੀ ਬੁਰਜ ਜੀ ਨੂੰ ਜੇ ਪਾਰਟੀ ਮਹਾਰਾਜ ਕਰੇ ਮੌਕਾ ਦਿੰਦੀ ਆ, ਕਿਹੜੇ ਕੰਮ ਤੇ ਉਹ ਪਹਿਲਾ ਫੋਕਸ ਹੋਵੇਗਾ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਹਲਕੇ ਦੇ ਜਿਹੜੇ ਲਮਕਿਆ, ਜਾਂ ਕੀ ਲੋਕਾਂ ਨੂੰ ਜਿੱਥੇ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ, ਕਿਸ ਤਰ੍ਹਾਂ ਦੀ ਰਣਨੀਤੀ ਰਹੂਗੀ?
ਵੇਖੋ ਜੀ, ਪਹਿਲਾਂ ਤੇ ਇਹ ਆ ਕਿ ਕੋਈ ਵੀ ਜਦੋਂ ਕੋਈ ਨਵਾਂ ਲੀਡਰ ਇੱਕਦਮ ਕਿਸੇ ਦੇ ਉੱਤੇ ਮੰਨ ਲਓ ਜਾ ਕੇ ਵੋਟ ਮੰਗੇ, ਜੋ ਲੋਕਾਂ ਨੂੰ ਉਹਦੇ ਬਾਰੇ ਪਤਾ ਹੀ ਨਾ ਹੋਵੇ ਜਾਂ ਲੋਕਾਂ ਦੀ ਸੋਚ ਉਸ ਲੀਡਰ ਦੇ ਪ੍ਰਤੀ ਜਿਹੜੀ ਚੰਗੀ ਨਾ ਹੋਵੇ, ਤਾਂ ਫਿਰ ਉਹ ਉੱਥੇ ਮੁਸ਼ਕਲਾਂ ਆਉਂਦੀਆਂ। ਪਰ ਅਸੀਂ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੈ। ਮੇਰਾ ਪਿੰਡ ਜਿਹੜਾ ਵਾ, ਜਿੱਥੋਂ ਸਾਡਾ ਜ਼ਿਲ੍ਹਾ ਸਟਾਰਟ ਹੁੰਦਾ ਔਰ ਸਾਡਾ ਜਿਹੜਾ ਹਲਕਾ ਸਟਾਰਟ ਹੁੰਦਾ, ਉੱਥੇ ਪਹਿਲੇ ਨੰਬਰ ਤੇ ਜਿਹੜਾ ਮੇਰਾ ਘਰ ਆਉਂਦਾ ਜੀ। ਜਾ ਕੇ ਕਿਤੇ ਵੇਖ ਲਿਓ, ਜਿੱਥੋਂ ਤਰਨ ਤਾਰਨ ਹਲਕੇ ਦੀ ਆਪਣੀ ਜਿਹੜੀ ਆ ਸ਼ੁਰੂ ਹੁੰਦੀ ਆ ਹੱਦ, ਉੱਥੇ ਮੇਰਾ ਘਰ ਹੈ। ਉਧਰੋਂ ਤਰਨ ਤਾਰਨ ਜਿੱਥੇ ਹਲਕਾ ਆਣ ਕੇ ਖਤਮ ਹੁੰਦਾ, ਉਸ ਸ਼ਹਿਰ ਦੇ ਵਿੱਚ ਮੇਰਾ ਘਰ ਹੈ। ਔਰ ਮੇਰੇ ਪਿੰਡ ਤੋਂ ਲਾ ਕੇ ਰਸਤੇ ਦੇ ਪਿੰਡਾਂ ਦੇ ਵਿੱਚ ਵੀ ਪੁੱਛ ਲਿਓ, ਕਿਉਂਕਿ ਅੱਜ ਤੱਕ ਲਗਭਗ ਮੈਨੂੰ 24-25 ਸਾਲ ਸਿਆਸਤ ਦੇ ਵਿੱਚ ਹੋ ਗਏ ਨੇ। ਕਾਂਗਰਸ ਦੇ ਵਿੱਚ ਵੀ ਕੰਮ ਕੀਤਾ ਔਰ ਅੱਜ ਵੀ ਉਹ ਜਿਹੜੇ ਕਾਂਗਰਸੀ ਵੀ ਨੇ, ਉਹ ਵੀ ਮੈਨੂੰ ਆਣ ਕੇ ਆਖ ਰਹੇ ਨੇ ਵੀ ਭਾਜੀ, ਜੇ ਤੁਹਾਨੂੰ ਟਿਕਟ ਮਿਲਦੀ ਆ, ਅਸੀਂ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੀਆਂ ਵੋਟਾਂ ਤੁਹਾਨੂੰ ਪਾਉਣੀਆਂ, ਇਸ ਕਰਕੇ ਤਗੜੇ ਹੋ ਕੇ ਟਿਕਟ ਲੈ ਕੇ ਆਓ। ਸੋ ਮਤਲਬ ਪਹਿਲਾਂ ਤੇ ਇਹ ਆ ਵੀ ਜਿੱਤ ਵਾਲੇ ਪਾਸੇ ਖਿਆਲ ਹੋਊਗਾ, ਕਿਉਂਕਿ ਅਸੀਂ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੈ। ਹਾਂਜੀ, ਲੋਕਾਂ ਤੋਂ ਸਾਨੂੰ ਪਿਆਰ ਮਿਲੂਗਾ, ਇਸ ਚੀਜ਼ ਦੀ ਸਾਨੂੰ ਪੂਰੀ ਪੂਰੀ ਜਿਹੜੀ ਆਸ ਹੈ। ਫਿਰ ਮੁੱਦੇ ਬਹੁਤ ਨੇ ਜਿਹੜੇ ਉਹੀ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਇੱਥੇ ਬੈਠੇ, ਕਿਉਂਕਿ ਵੇਖੋ, ਪਹਿਲਾਂ ਸਭ ਤੋਂ ਅਸੀਂ ਆਪਣੀ ਜਵਾਨੀ ਬਚਾਉਣੀ ਹੈ, ਜਿਹੜੀ ਜਵਾਨੀ ਸਾਡੀ ਰੁੜ ਰਹੀ ਹੈ। ਫਿਰ ਉਸ ਤੋਂ ਅੱਗੇ ਆਪਣਾ ਜਿਹੜਾ ਰੁਜ਼ਗਾਰ ਦੇ ਮੌਕੇ ਜਿੰਨੇ ਵੀ ਆ, ਸੋ ਮਤਲਬ ਇਹੋ ਜਿਹੇ ਬਹੁਤ ਨੇ, ਮਤਲਬ ਜਿੰਨੀਆਂ ਵੀ ਜਿਵੇਂ ਆਪਣਾ ਜਿਹੜਾ ਇਲਾਜ ਦਾ ਲੋਕਾਂ ਦੇ ਜਿਹੜੀਆਂ ਸਹੂਲਤਾਂ, ਹਨਾ ਜੀ, ਮਤਲਬ ਬਾਕੀ ਜਿਹੜਾ ਸਾਡਾ ਬੈਕਵਰਡ ਏਰੀਆ, ਇਹਦੇ ਵਿੱਚ ਉਦਯੋਗ ਕਿਵੇਂ ਲਿਆਉਣਾ, ਮਤਲਬ ਇਹ ਸੈਂਟਰ ਸਰਕਾਰ ਹੀ ਕਰ ਸਕਦੀ ਆ, ਕਿਉਂਕਿ ਜਿਹੜਾ ਵਪਾਰੀ ਵਰਗ ਵੀ BJP ਦੇ ਉੱਤੇ ਹੀ ਜਿਹੜਾ ਵਿਸ਼ਵਾਸ ਕਰ ਰਿਹਾ। ਸੋ ਅੱਜ ਮੈਂ ਤੇ ਇਹੀ ਕਹੂੰਗਾ ਕਿ ਲੋਕ ਜਿਹੜਾ ਵਾ ਆਪਣੀ ਸਿਆਣਪ ਤੋਂ ਕੰਮ ਲੈਣ ਔਰ BJP ਨੂੰ, ਕਿਉਂਕਿ ਲੋਕ ਸਾਡੇ ਨਾਲ ਗੱਲਾਂ ਕਰਦੇ ਨੇ ਕਿ ਅਗਾਂਹ BJP ਹੀ ਆਊਗੀ। ਸੋ ਜੇ ਇਸੇ ਤਰ੍ਹਾਂ ਲੋਕ ਆਪਣਾ ਵੋਟਾਂ ਦੇ ਟਾਈਮ ਤੇ ਚੇਤਾ ਰੱਖਣਗੇ ਤਾਂ ਉਹ ਦਿਨ ਦੂਰ ਨਹੀਂ ਜਿਸ ਦਿਨ ਜਿਹੜਾ ਪੰਜਾਬ ਆ, ਜਿਹੜਾ ਸਾਡਾ ਬਾਰਡਰ ਏਰੀਆ ਵਾ, ਇਹ ਵੀ ਵਾਕਿਆ ਜਿਹੜੇ ਤਰੱਕੀ ਦੀਆਂ ਲੀਹਾਂ ਤੇ ਜਿਹੜਾ ਚੱਲੂਗਾ।
ਬੁਰਜ ਸਾਹਿਬ, ਤੁਸੀਂ ਨਸ਼ਿਆਂ ਦੀ ਗੱਲ ਕੀਤੀ ਆ। ਆਮ ਆਦਮੀ ਪਾਰਟੀ ਵੱਲੋਂ ਬੜੇ, ਜਦੋਂ ਸੱਤਾ 'ਚ ਆਉਂਦੀ ਆ ਤੇ ਉਸ ਤੋਂ ਬਾਅਦ 'ਚ ਬੜੇ ਅਭਿਆਨ ਚਲਾਏ ਜਾਂਦੇ ਵੱਖ-ਵੱਖ।
ਨਸ਼ਿਆਂ ਦੀ ਗੱਲ ਕਰਦੇ ਆ, ਇਹ ਤੁਸੀਂ ਇਹ ਦੱਸੋ ਵੀ ਕਿਸੇ ਤੋਂ ਲੁਕੀ ਛਿਪੀ ਗੱਲ ਹੈ? ਇਹ ਕਰ ਕੀ ਰਹੇ ਨੇ? ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਨੇ, ਉਹਨਾਂ ਨੂੰ ਰੰਗ ਕਰ ਲਿਆ, ਉੱਤੇ ਪਰਦੇ ਲਾ ਲਏ ਜੀ, ਉਦਘਾਟਨ ਕਰ ਲਿਆ। ਹਾਂ, ਜਿਹੜੀਆਂ ਬਿਲਡਿੰਗਾਂ ਵਾ ਤੁਸੀਂ ਵਧੀਆ ਬਣਾਓ, ਕਿਉਂਕਿ ਜਿੱਥੇ ਬੱਚੇ ਨੇ ਜਾ ਕੇ ਪੜ੍ਹਨਾ ਵਾ, ਉਹਨਾਂ ਦਾ ਜਿਹੜਾ ਮਾਹੌਲ ਵਧੀਆ ਹੋਵੇ, ਉਹ ਵਧੀਆ ਸਾਫ਼ ਸੁਥਰੀਆਂ ਔਰ ਢੰਗ ਦੀਆਂ ਜਿਹੜੀਆਂ ਬਿਲਡਿੰਗਾਂ ਹੋਣ, ਤਾਂ ਜੋ ਬੱਚਿਆਂ ਦਾ ਜਿਹੜਾ ਮਤਲਬ ਧਿਆਨ ਜਿਹੜਾ ਪੜ੍ਹਾਈ ਦੇ ਵਿੱਚ ਵੱਧ ਲੱਗ ਸਕੇ। ਔਰ ਜਿਹੜੀ ਨਸ਼ਿਆਂ ਦੀ ਗੱਲ ਕੀਤੀ ਹੈ ਤੁਸੀਂ ਇਹ ਵੇਖੋ ਕਿ ਆਪਾਂ ਸੁਣਦੇ ਹਾਂ ਜੇਲ੍ਹਾਂ ਦੇ, ਮੈਂ ਇੱਕ ਵਾਰੀ ਜੇਲ੍ਹ ਸੁਪਰਡੈਂਟ ਸਾਹਿਬ ਦੇ ਕੋਲ ਗਿਆ, ਉਹਨਾਂ ਨਾਲ ਮੁਲਾਕਾਤ ਕੀਤੀ ਤੇ ਮੈਂ ਕਿਹਾ ਜੀ ਆਹ ਜਿਹੜਾ ਜੋ ਕੁਝ ਹੋ ਰਿਹਾ ਮੈਂ ਇੱਕ ਵਾਰੀ ਅੰਦਰ ਜਾ ਕੇ ਵੇਖਣਾ ਚਾਹੁੰਦਾ। ਪਰ ਉਹਨਾਂ ਨੇ ਮੈਨੂੰ ਅੱਗੋਂ ਆਖਿਆ, ਕਹਿੰਦੇ ਜਦੋਂ ਤੁਸੀਂ ਮੰਤਰੀ ਬਣ ਕੇ ਆਓਗੇ ਨਾ ਫਿਰ ਅਸੀਂ ਤੁਹਾਨੂੰ ਅੰਦਰ ਖੜਾਂਗੇ। ਕਿਉਂਕਿ ਵੇਖੋ ਜੇਲ੍ਹਾਂ ਦੇ ਵਿੱਚ ਵੀ ਨਸ਼ਾ ਜਿਹੜਾ ਨਹੀਂ ਰੁਕ ਰਿਹਾ, ਹਨਾ, ਕਿਉਂਕਿ ਬਾਹਰ ਦੀ ਤੇ ਗੱਲ ਛੱਡੋ, ਜੇਲ੍ਹਾਂ ਦੇ ਵਿੱਚ ਜਿਹੜਾ ਕੰਟਰੋਲ ਨਹੀਂ ਹੈਗਾ। ਉਹਦਾ ਕਾਰਨ ਕੀ ਆ? ਉਹ ਵੀ ਵਿਚਾਰੇ ਜਿਹੜੇ ਆ ਅੰਦਰ ਜਿਹੜਾ ਸਟਾਫ ਆ ਉਹਨਾਂ ਦੇ ਉੱਤੇ ਜਦੋਂ ਜਿਹੜੇ ਮੌਕੇ ਦੀ ਸਰਕਾਰ ਦੇ ਮੰਤਰੀ ਆ, ਜਦੋਂ ਉਹਨਾਂ ਦਾ ਦਬਾਅ ਹੋਵੇ ਤੇ ਉਹ ਉਹਨਾਂ ਦੇ ਖਿਲਾਫ ਬੋਲ ਤਾਂ ਨਹੀਂ ਸਕਦੇ, ਪਰ ਉਹ ਵੀ ਥੋੜ੍ਹਾ ਜਿਹਾ ਇਸ ਚੀਜ਼ ਤੋਂ ਜਿਹੜਾ ਹੋ ਜਾਂਦੇ ਬੇਵੱਸ ਹੋ ਜਾਂਦੇ ਇਸ ਚੀਜ਼ ਤੇ ਕੰਟਰੋਲ ਕਰਨਾ, ਮੈਂ ਇਹ ਸਮਝਦਾ ਜੀ। ਸੋ ਇਹ ਸਾਰੇ ਜਿਹੜੇ ਮੁੱਦੇ ਆ ਜਦੋਂ BJP ਦੀ ਸਰਕਾਰ ਆਊਗੀ ਉਦੋਂ ਹੀ ਹੱਲ ਹੋ ਸਕਦੇ।
ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਤੁਹਾਡਾ ਵੀ ਧੰਨਵਾਦ ਜੀ ਹੀਰਾ ਜੀ।
ਇਹ ਸਨ ਰੌਕੀ ਬੁਰਜ ਜੀ, ਕਹਿੰਦੇ ਵੀ ਸਰਕਾਰ ਅਸੀਂ ਪੰਜਾਬ 'ਚ ਮਹਾਰਾਜ ਕਿਰਪਾ ਕਰੇ 2027 'ਚ ਜਿਹੜਾ ਮੁੱਢ ਬੰਨਣ ਜਾ ਰਹੇ ਨੇ, ਕਿਉਂਕਿ ਅੱਜ ਜਿਮਣੀ ਲੜਦੇ ਨੇ ਤੇ ਮੁੱਢ ਬੰਨ੍ਹਿਆ ਜਾਣਾ ਤੇ 2027 'ਚ ਕਹਿੰਦੇ ਵੀ ਡਬਲ ਡੈਕਰ ਦੀ ਸਰਕਾਰ ਬਣਾ ਕੇ ਤੇ ਵਿਕਾਸ ਜਿਹੜਾ ਉਹ ਜ਼ੋਰਾਂ ਤੇ ਕਰਾਇਆ ਜਾਊਗਾ। ਹੋਰ ਜਾਣਕਾਰੀਆਂ ਲਈ ਦੇਖਦੇ ਰਹੋ Pro 99 News ਤੇ ਮੈਂ ਹਰਮਿੰਦਰ ਸਿੰਘ ਹੀਰਾ।